ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਜਿਨ੍ਹਾਂ ਵਿੱਚੋਂ ਕੁਝ ਕੋਈ ਸੂਈ ਆ, ਕੋਈ ਗੱਭਣ ਆ, ਕੋਈ ਕਿਸ ਤਰ੍ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਰਾਮਤੀਰਥ।
ਹਾਂਜੀ, ਠੀਕ ਹੈ।
ਹਾਂਜੀ।
ਤੁਸੀਂ ਤਾਂ ਕਹਿੰਦੇ ਹਿਮਾਲ ਵਾਹਵਾ ਇਕੱਠਾ ਹੋਇਆ, ਥੋੜੀਆਂ ਕਿ ਰਹਿ ਗਈਆਂ?
ਮਾਲ ਤੁਹਾਨੂੰ ਪਤਾ ਫਿਰ ਵਿਕ ਜਾਂਦਾ ਵਾ, ਕੱਲ੍ਹ ਤੁਹਾਡੀ ਛੁੱਟੀ ਹੋ ਗਈ ਕੁਛ।
ਆਹੋ, ਦੋ ਛੁੱਟੀਆਂ ਸਾਡੀਆਂ ਇਕੱਠੀਆਂ ਹੋ ਗਈਆਂ ਨਾ ਫਿਰ।
ਹਾਂਜੀ ਹਾਂਜੀ, ਛੁੱਟੀ ਕਰਕੇ ਫਿਰ ਤੁਹਾਨੂੰ ਪਤਾ ਮਿਲ ਵਿਕ ਜਾਂਦਾ। ਇਹਨਾਂ ਚੋਂ ਵੀ ਇੱਕ ਆ ਵੈੜ ਦਾ ਰਾਤੀ ਖੋਵੀਏ ਸੌਦਾ ਹੋ ਗਿਆ ਹਨੇਰੇ ਹੋਏ, ਸਾਈ ਪੰਜ ਸੌ ਆਈ ਆ ਤੇ ਉਹਦਾ ਵਿਖਾ ਦਿੰਦੇ ਵੈੜ।
ਹਾਂਜੀ ਹਾਂ। ਅੱਛਾ। ਅੱਛਾ। ਅੱਛਾ,
ਤੇ ਜੇ ਭੈਣ ਭਰਾ ਜੇ ਉਹ ਨਾ ਆਉਣਗੇ ਤੇ ਆਪਾਂ ਇੱਧਰ ਕਿਸੇ ਨਾਲ ਸੌਦਾ ਹੋਊ ਤਾਂ ਪੁੱਛ ਲੈਣ ਫੋਨ ਲਾ ਕੇ ਭੈਣ ਭਰਾ ਕੋਈ।
ਠੀਕ ਹੈ। ਤੇ ਹੁਣ ਮੇਨ ਵਿਕਣ ਵਾਲੀਆਂ ਦੋ ਹੀ ਆ?
ਮੇਨ ਹਾਂਜੀ ਦੋ ਇੱਕ ਆਉਂਦੀ ਪਈ ਆ।
ਅੱਛਾ, ਇੱਕ ਆਉਂਦੀ ਹੈ ਜੇ, ਉਹ ਆਜੋ ਵੀਡੀਓ ਚੋਂ।
ਹਾਂਜੀ ਹਾਂਜੀ, ਆ ਜਾਣੀ, ਆ ਜਾਣੀ, ਇੱਥੇ ਲਾਗੋਂ ਲਈ ਆ ਜੀ।
ਠੀਕ ਠੀਕ, ਮਤਲਬ ਕਿ ਟੋਟਲ ਗਾਵਾਂ ਚਾਰ ਆ ਹੁਣ ਇਸ ਟਾਈਮ ਆਪਣੇ ਕੋਲ, ਤੇ ਇੱਕ ਦਾ ਵਿੱਚ ਸੌਦਾ ਹੈ ਤੇ ਤਿੰਨ ਵਿਕਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰ ਲੈਂਦੇ ਆ। ਇਹ ਗੱਭਣ ਜੇ?
ਗੱਭਣੇ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਦੁੱਧ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦੇ ਦੂਗੀ ਜਿੰਨੀ ਜਾਤ ਪਾਤ ਆ।
ਅੱਛਾ।
ਬਾਕੀ ਦੁੱਧ ਆ ਸੇਵਾ ਦਾ, ਜਿੰਨੀ ਕੁ ਸੇਵਾ ਕਰ ਲੂਗਾ ਉਨੇ ਹੀ ਦੁੱਧ ਦੇ ਦੂਗੀ।
ਹਾਂਜੀ, ਠੀਕ ਆ।
ਤੇ ਕਿਉਂਕਿ ਦੁੱਧ ਦੀ ਆਪਾਂ ਗਰੰਟੀ ਵੀ ਨਹੀਂ ਦਿੰਦੇ ਐਵੇਂ ਤੁਹਾਨੂੰ ਆਖੀਏ, ਦੁੱਧ ਤੇ ਪਾਏ ਦਾ ਵਾ।
ਹਾਂਜੀ ਹਾਂ ਹਾਂਜੀ ਹਾਂਜੀ ਇਹ ਗੱਭਣ ਪਸ਼ੂ ਦਾ ਤੇ ਅੰਦਾਜ਼ਾ ਹੀ ਹੁੰਦਾ ਵਾ, ਵੱਧ ਵੀ ਦੇ ਦੇ, ਘੱਟ ਦੇ ਦੇ, ਹਨਾ।
ਹਾਂਜੀ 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 ਜੀ। ਬਾਕੀ ਜਿੰਨੀ ਇਹ ਜਾਤ ਨਸਲ ਆ, ਜਾਤ ਨਸਲ ਬਹੁਤ ਜ਼ਿਆਦੀ ਆ ਤੇ ਦੁੱਧ ਨੇ ਦੇ ਦੇਣਾ।
ਹਾਂਜੀ, ਖੋਲੋ ਹਾਂ ਫਿਰ ਤੋਰੀਏ। ਬਾਕੀ ਮਿਲਕ ਵੇਨ ਆਪਾਂ ਦੇਖ ਸਕਦੇ ਹਾਂ, ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ।
ਬਰੀਡ ਬਹੁਤ ਆ,
ਚਿਹਰੇ ਦੀ ਬੜੀ ਖੂਬਸੂਰਤ ਹੈ।
ਹੈ ਮੂੰਹ ਛੇ ਦੰਦ ਜੇ।
ਠੀਕ ਹੈ ਜੀ,
ਹਾਂਜੀ,
ਚਲੋ ਲੈ ਜਾਓ ਫਿਰ। ਸੂਆ ਦੂਸਰਾ।
ਦੂਸਰਾ ਸੂਆ ਐ ਬੜੀ ਵਧੀਆ ਠੰਡੀ ਧੀਰੀ, ਜਿੱਦਾਂ ਮਰਜ਼ੀ ਇੱਥੇ ਭਾਵੇਂ ਬਹਿ ਜਾਵੇ, ਕੋਈ ਚੱਕਰ ਨਹੀਂ।
ਠੀਕ ਆ, ਚਲੋ ਲੈ ਜਾ।
ਜਾਂਦੇ ਉੱਥੇ ਉੱਥੇ ਫੇਸ ਦਿਖਾ ਦਿਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਜੇ ਤਾਂ ਸੂਈ ਹੁੰਦੀ ਫਿਰ ਤਾਂ ਭਾਵੇਂ ਪੰਤਾਲੀ ਹਜ਼ਾਰ ਦੀ ਵੇਚ ਦਿੰਦੇ, ਹੁਣ ਆਪਾਂ ਜਾਇਜ਼ ਹੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ। ਕਿੰਨੇ ਦੀ?
ਹੁਣ ਦੇ ਦਈਏ ਚਾਲੀ ਹਜ਼ਾਰ ਦੀ ਵੀਰ ਜੀ।
ਚਾਲੀ ਹਜ਼ਾਰ ਦੀ ਨਾ ਦਈਏ, ਵਿੱਚੋਂ ਕਰੀਏ ਕਮਾਨ ਤਨ।
ਇਹ ਵੈੜ ਸੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਥੋੜੀ ਜਿਹੀ ਛਾਲ ਹੁਣ ਮਾਰੋ, ਹੌਲੀ ਹੌਲੀ ਥੱਲੇ ਆਉਂਦੇ।
ਕੋਈ ਨਹੀਂ, ਕਰਾ ਲਓ ਜਿੰਨਾ ਤੁਸੀਂ ਕਰਾਉਣਾ, ਮਾਨ ਕਰਾ ਲਓ, ਕੋਈ ਚੱਕਰ ਨਹੀਂ ਆ।
ਇੱਕੋ ਗੱਲ ਕਰ ਦਈਏ ਫਿਰ, ਜੱਸ ਨੌ ਪੂਰੀ ਬਿਲਕੁਲ।
ਕਰ ਦੋ ਕਰ ਦੋ। ਹਾਂਜੀ ਹਾਂਜੀ
ਸੈਂਤੀ ਚੋਂ ਛੱਡ ਦਈਏ, ਪੈਂਤੀ ਚੋਂ ਛੱਡ ਦਈਏ ਦੋ।
ਤੇਤੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ ਵੀਰ ਜੀ। ਜੇ ਤਾਂ ਉਹ 'ਚ ਵੀ ਛੋਟ ਕਰਦਾ ਭੈਣ ਭਰਾ ਫੋਨ ਲਾਵੇ।
ਠੀਕ ਹੈ। ਅੱਛਾ, ਠੀਕ ਹੈ,
ਹਾਂਜੀ ਹਾਂਜੀ ਬਾਕੀ ਵੈੜ ਬਹੁਤ ਚੰਗੀ ਆ, ਬਹੁਤ ਬਾਨੀ ਬਹੁਤ ਆ, ਇਕੱਤੀ ਤਰੀਕ ਦੇ ਤੇ ਦਿਨ ਪੂਰੇ ਹੁੰਦੇ ਆ।
ਠੀਕ ਆ,
ਹਾਂਜੀ, ਢਿੱਲਾ ਢਿੱਲਾ ਕੋਈ ਨਹੀਂ।
ਠੀਕ ਹੈ। ਤਿਆਰ ਹੋਣੀ ਆ ਕਿ ਜੇ ਪੂਰੀ ਤੇਤੀ ਹਜ਼ਾਰ ਦੀ ਜਿਹੜੀ ਦੇ ਦੋਗੇ ਕਿ ਬਾਕੀ ਚਲੋ ਛੋੜ ਛੱਡ ਮੌਕੇ ਤੇ ਹੋਰ ਕਰ ਦਾਂਗੇ।
ਹਾਂਜੀ ਹਾਂਜੀ ਕੋਈ ਗੱਲ ਨਹੀਂ ਦੇ। ਹਾਂਜੀ, ਉਹ ਤੇ ਕਰਾਂਗੇ ਕਰਾਂਗੇ, ਭੈਣ ਭਰਾ ਫੋਨ ਲਾਵੇ।
ਤੇ ਆਹ ਸੂਈ ਸਵਾਈ ਜੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਸਵਾਈ। ਇਹਨੂੰ ਵੀਰ ਜੀ ਅੱਜ ਪੰਜ ਕਿੱਲੇ ਹੋ ਗਏ ਸੂਈ ਨੂੰ, ਚਾਰ। ਹਾਂਜੀ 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 ਇਹ ਥੱਲੇ ਨੌ ਲੀਟਰ ਜੇ ਤਿਆਰ ਜਿਹੜਾ।
ਅੱਛਾ, ਚਾਰ ਪੰਜ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ? ਤਿਆਰ ਜਿਹੜਾ। ਠੀਕ ਆ।
ਹਾਂਜੀ, ਦੁੱਧ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦੇ ਜੂ, ਸਾਹੀਵਾਲ ਪੱਖ ਰੱਖਦੀ ਹੈ ਨਾ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ? ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬੱਚਾ ਕਿਹੜਾ ਜੇ ਇਹਦਾ?
ਆਹ ਵੀ ਵੱਛੀ ਜੇ ਠਾਕ ਦੇ ਸਭ ਤੋਂ।
ਆਹ ਵਾਲੀ ਵੱਛੀ ਆ ਜਿਹੜੀ ਮਾਂ ਦੇ ਸਕਦੇ ਨਾਲੋਂ ਜਿਹੜਾ ਜੇ ਨਾਲ ਹੀ ਆ। ਚਲੋ ਖੋਲੋ ਫਿਰ ਤੋਰੀਏ।
ਤਾਂ ਤੁਹਾਨੂੰ ਬੜੇ ਕਮਾਲ ਲੱਗਾ ਹੋਈ ਜੀ।
ਚੰਗੇ ਗੈਪ ਤੇ ਥਣ ਆ ਜਿਹੜਾ ਇਹਦਾ ਵੀ।
ਮੂੰਹ ਛੇ ਦੰਦ ਜੇ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਦੂਜਾ ਸੂਆ ਜਾ ਕੇ ਵੇਖ ਲਓ, ਦੱਸ ਨਹੀਂ
ਆਹ ਦੇਖ ਸਕਦੇ ਪਿਓਰ ਛੇ ਦੰਦ ਜਿਹੜੇ ਛਿੱਗੀ ਦੇ ਬਰਾਬਰ ਦਈ ਆ ਕਰਨਾ, ਜੇ ਪੂਰੇ ਬਰਾਬਰ ਨਹੀਂ ਕੀਤੇ ਨੇ ਛਿੱਗੀ ਆ।
ਆ ਲਾ ਦੇ।
ਸਾਈਡ ਵਾਲੇ ਦੰਦ ਤੋੜਨੇ ਆ ਜਿਹੜੇ ਜਿਹਨੇ। ਤੇ ਸੂਆ ਜਿਹੜਾ ਇਹਦਾ ਦੂਸਰਾ,
ਚਲੋ ਵੀਡੀਓ ਬਣਾਉਣ ਲੱਗਾ ਇੱਕੋ ਮਿੰਟ।
ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ, ਮੁੱਲ ਤੇ ਵੀਰ ਜੀ ਜੇ ਇਹਦਾ ਵੀ ਦੁੱਧ ਤੇ ਹੁਣ ਜਿੱਦਾਂ ਸੂਈ ਸਵਾਈ ਆ ਭਾਵੇਂ ਚਾਲੀ ਕਰ ਲਈਏ, ਇਹ ਵੀ ਵੀਰ ਜੀ ਦੇ ਦਾਂਗੇ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ ਕਰ ਦਈਏ ਵਿੱਚ ਛੋਟ ਛਾੜ,
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਤੁਸੀਂ, ਕੋਈ ਨਹੀਂ, ਜਿੰਨਾ ਆਪਣੀ ਮਰਜ਼ੀ ਨਾਲ ਕਰਾਓ ਤੁਸੀਂ।
ਸੇਮ ਸੇਮ ਕਰ ਦਈਏ ਦੋਵੇਂ ਤੇਤੀ ਤੇਤੀ।
ਕੋਈ ਨਹੀਂ ਵੀਰ ਜੀ, ਆ ਬੱਤੀ ਦੀ ਦੇ ਦਾਂਗੇ, ਬੱਤੀ ਦੀ ਉਹ 'ਚ ਮਾਨਤਾਨ ਕਰਨਾ।
ਅੱਛਾ, ਇਹਦਾ ਤੇਤੀ ਚੋਂ ਹਜ਼ਾਰ ਛੱਡ ਦੇ।
ਤੁਹਾਨੂੰ ਪਤਾ ਭਾਅ ਤੇ ਆਪਾਂ ਪਾਏ ਵੀ ਲੈਣ ਦੇ ਨਾਲ ਬਸ, ਉਹ 'ਚੋਂ ਫਿਰ ਵੀ ਮਾਨਤਾਨ ਕਰਾਂਗੇ ਭੈਣ ਭਰਾ ਇਹਦਾ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਵਾਲੀ ਐਂਡਲੀ ਗਾਂ ਵਿਖਾਉਣ ਤੋਂ ਪਹਿਲਾਂ ਉਹੀ ਵਿਖਾ ਦਈਏ, ਫਿਰ ਬਾਹਰ ਆ ਗਈ ਜਿਹੜੀ ਗਾਂ ਫਿਰ।
ਹਾਂਜੀ ਹਾਂਜੀ ਜੀ।
ਚਲੋ ਆ ਜਾ ਫਿਰ ਉਹ ਵੀ ਉੱਧਰੋਂ ਦਿਖਾ ਦਈਏ। ਬਾਕੀ ਹੈਗੀ ਇਹ ਵੀ ਕ੍ਰੋਸ ਜੀ ਆ, ਕੱਦ ਕਾਠ ਦੀ ਉਸ ਤਰ੍ਹਾਂ ਚੰਗੀ ਆ, ਥੱਲੇ ਆ ਚੰਗੀ ਤਿਆਰ ਹੋਈ ਆ।
ਇਹ ਵੀਰ ਜੀ ਪੰਜੀ ਲੀਟਰ ਦੁੱਧ ਦੀ ਇਹਨਾਂ ਦੱਸਿਆ ਵੀ ਪੰਜੀ ਲੀਟਰ ਦੁੱਧ ਦਿੰਦੀ ਹੈ।
ਠੀਕ ਆ, ਚਲੋ ਲੈ ਜਾ ਫਿਰ, ਕੋਈ ਨਹੀਂ ਫਿਰ ਹੀ ਦੱਸਦੇ ਇਹਦੇ ਬਾਰੇ।
ਹਾਂਜੀ,
ਕੱਦ ਕਾਠ ਪੱਖੋਂ ਉਸ ਤਰ੍ਹਾਂ ਉੱਚੀ ਆ, ਥੋੜਾ ਜਿਹਾ ਕਾਹਲੀ ਪੈਂਦੀ ਹੈ ਜੇ ਹੁਣੇ ਆਈ ਆ।
ਤਾਜ਼ੀ ਸੂਈ ਜਾਂਦੀ ਹੈ ਜੇ, ਬੱਚਾ ਵੀ ਤਾਜ਼ਾ ਹੀ ਆ।
ਲੈ ਜਾ ਗਾਂ ਲੈਣ ਤੇ। ਹਾਂ
ਇਹ ਬੱਚਾ ਪੂਰਾ ਤੁਰਦਾ ਨਹੀਂ ਨਾਲ, ਤੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਹਾਂ,
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਜੀ ਜੀ ਨਾੜੂ ਨਾਲ ਹੀ ਏ, ਨਾੜੂ ਨਾਲ ਹੀ ਏ।
ਮਗਰ ਇਹਦੇ ਬੱਚਾ ਆ,
ਜੋਬਨ ਐਨ ਕਰਕੇ ਛੱਡ ਲਾ, ਛਿੱਕੀ ਲਾ ਲਾ
ਤਾਜ਼ਾ ਹੀ ਆ ਨਾੜੂ ਜਿਹੜਾ ਨਾਲ ਹੀ ਆ।
ਜੋਬਨ, ਚੋਦੇ ਐਨ ਕਰਕੇ ਮੱਝ ਨੂੰ ਮਾਰ ਲਓ, ਛਿੱਕੀ ਲਾ ਲਾ।
ਨਾ ਦੇਖ ਸਕਦੇ ਜੀ, ਚਵਾ ਜਿਹੜਾ ਕਹਿੰਦੇ ਕਿ ਇੱਕ ਵਾਰੀ ਦਿਖਾਈ ਦਈਏ ਇਹਦਾ, ਪਤਾ ਲੱਗ ਜਾਂਦਾ ਠੰਡੀ ਸੀਲ ਦਾ। ਤੇ ਆਹ ਥਣ ਦੇਖ ਸਕਦੇ ਜੀ। ਰੱਸੀ ਰੁੱਸੀ ਨਹੀਂ ਪਾਉਣੀ ਕੋਈ,
ਨਾ ਨਾ, ਇਹ ਬੱਚੇ ਜੋ ਗਿਆ ਜੀ,
ਰੱਸੀ ਤਾਂ ਬਿਨਾਂ ਹੀ ਆ ਜਿਹੜੀ ਕਹਿੰਦੇ। ਬਾਕੀ ਮਿਲਕ ਇਹਨੂੰ ਚੰਗੀ ਲੱਗੀ ਆ।
ਲੱਤ ਸ਼ਾਮ ਟਾਲਾ ਮਾਰੀ
ਆ ਜਿਹੜਾ ਇਹਦਾ ਅਗਲੇ ਥਣਾਂ ਦਾ ਚਵਾ ਵਾ, ਬਿਲਕੁਲ ਸਾਫ਼ ਚਵਾ ਵਾ ਜਿਹੜਾ। ਪਿਛਲੇ ਥਣਾਂ ਦਾ ਦਿਖਾ ਦਈਏ ਚਵਾ ਇੱਕ, ਬਿਲਕੁਲ ਹੱਥ 'ਚ ਆਉਣ ਵਾਲਾ ਥਣ ਆ ਪ੍ਰੋਪਰ, ਤੇ ਸਾਫ਼ ਸਾਫ਼ ਚਵਾਈ ਲੱਗੀ ਹੈ।
ਜੋ ਇਹਦੇ ਜੋਬਨ
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ, ਇਹ ਤੇ ਹਲੇ ਤਿੰਨ ਕੁ ਦਿਨ ਹੋਏ ਆ, ਬੱਚਾ ਤੁਹਾਡੇ ਸਾਹਮਣੇ ਤਾਜ਼ਾ ਬਿਲਕੁਲ।
ਹਾਂਜੀ ਹਾਂਜੀ
ਹਾਂਜੀ, ਤੇ ਆਪਾਂ ਇੱਥੋਂ ਲਾਗੋਂ ਲਈ ਆ, ਘਰ ਵਾਲੇ ਤੇ ਕਹਿੰਦੇ ਪੰਜੀ ਲੀਟਰ ਦੁੱਧ ਇਹ ਭਰਦੀ ਆ, ਗਰੰਟੀ ਵੀ ਦਿੱਤੀ ਬੰਦੇ, ਜਥੇਦਾਰ ਬੰਦੇ ਝੂਠ ਮਾਰਨ ਵਾਲੇ ਨਹੀਂ ਹੈਗੇ।
ਹਾਂਜੀ। ਅੱਛਾ ਅੱਛਾ।
ਤੇ ਆਪਾਂ ਵੀ ਦੋ ਡੰਗ ਚੋ ਕੇ ਲਈ ਆ, ਇਸ ਟਾਈਮ ਇਹਦੇ ਥੱਲੇ ਸਤਾਰਾਂ ਲੀਟਰ ਦੁੱਧ ਹੋਊਗਾ।
ਤਿਆਰ ਜਿਹੜਾ।
ਜਿਹੜਾ ਭੈਣ ਭਰਾ ਇਦਾਂ ਮੰਗਾਊਗਾ ਉਹਨੂੰ ਸੋਲਾਂ ਲੀਟਰ ਦੀ ਗਰੰਟੀ ਦੇ ਦਾਂਗੇ, ਪੰਦਰਾਂ ਦੀ ਪੱਕੀ ਗਰੰਟੀ ਦੇ ਦਾਂਗੇ ਵੀ ਠੰਡਾ ਕਰਕੇ ਮਿਲ ਲੈਣਾ ਆਪਣੇ ਘਰ।
ਅੱਛਾ,
ਬਾਕੀ ਆਪਣਾ ਵੀਡੀਓ ਬਣਾਉਣ ਡਿਆ, ਵੇਖੋ ਦੋ ਮਿੰਟਾਂ ਦੇ ਵਿੱਚ ਬਾਲਟੀ ਅੱਧੀ ਕਰਤੀ ਇਹਨੇ।
ਠੀਕ ਹੈ।
ਚਵਾਈ ਏਡੀ ਸੋਹਣੀ ਲੱਗੀ, ਕੱਦ ਵਜਨ ਵੇਖ ਲਓ ਗੱਡਾ।
ਕੱਦ ਕਾਠ ਤੇ ਚੰਗੀ ਆ ਨਾ।
ਹਾਂਜੀ, ਸੂਆ ਤੀਜਾ ਸੂਈ ਜੀ।
ਤੇ ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਤੇ ਜਿੱਡੀ ਗਾਂ ਵੱਡੀ ਆ, ਕੱਦ ਵਜਨ ਵਾਲੀ ਆ, ਮੁੱਲ ਤੇ ਜਿੱਧਰ ਮਰਜ਼ੀ ਕਰ ਲਓ, ਭਾਵੇਂ ਪਚਵੰਜਾ ਕਰ ਲਓ, ਸੱਠ ਕਰ ਲਓ, ਪਰ ਆਪਾਂ ਜਾਇਜ਼ ਹੀ ਕਰਨਾ ਏ।
ਹਾਂਜੀ ਹਾਂਜੀ। ਕਿੰਨੇ ਦੀ?
ਆਪਾਂ ਪੰਜਾਹ ਤੋਂ ਅੰਦਰ ਹੀ ਦੇ ਦੇਣੀ ਹੈ, ਹਜ਼ਾਰ ਛੱਡ ਦੇਣਾ ਪੰਜਾਹ ਵੀ।
ਅੱਛਾ, ਹਜ਼ਾਰ ਹੋਰ ਛੱਡ ਦਈਏ, ਅਠਤਾਲੀ ਦੇ ਦਈਏ।
ਹਾਂਜੀ, ਸੰਤਾਲੀ ਦੀ ਦੇ ਦਾਂਗੇ ਵੀਰ ਜੀ। ਹਾਂ ਨਾ, ਬਾਕੀ ਦੁੱਧ ਬੜਾ ਗਾਂ ਥੱਲੇ, ਉਹਦਾ ਦੋ ਦੋ ਡੰਗ ਆਪਾਂ ਹਾਲੇ ਮੰਨ ਕੇ ਦੁੱਧ ਮੰਨ ਲੈ, ਬੋਲਾ ਮੰਨ ਲੈ, ਤੇ ਮਤਲਬ ਕਿ ਹਾਲੇ ਬੋਲਾ ਹੀ ਮੰਨਣਾ, ਪੰਜ ਚਾਰ ਦਿਨ ਤੇ ਬੋਲਾ ਚੱਲਦਾ ਰਹਿੰਦਾ।
ਅੱਛਾ, ਠੀਕ ਆ ਠੀਕ ਆ ਠੀਕ ਆ। ਹਾਂਜੀ ਹਾਂਜੀ।
ਹੁਣ ਹੀ ਜਿਹੜਾ ਸੋਲਾਂ ਸਤਾਰਾਂ ਲੀਟਰ ਆ ਇਸ ਟਾਈਮ। ਹੁਣ ਵੇਖ ਲਓ ਮੁੰਡੇ ਨੇ ਦੋ ਮਿੰਟਾਂ ਦੇ ਵਿੱਚ ਵੇਖ ਲਓ ਬਾਲਟੀ ਭਰਤੀ ਆ।
ਠੀਕ ਹੈ। ਤੇ ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ। ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ, ਅਜੇ ਹੁਣੇ ਜਿਹੜਾ।
ਹਾਂਜੀ, ਥੋੜਾ ਬੱਚਿਆਂ ਕਰਕੇ ਉਹ ਕਰਦੀ ਥੋੜਾ ਕਾਲ ਬਣਾ ਜਿਹਾ ਜਾਂਦੀ ਹੈ ਨਾ, ਤੇ ਤਾਂ ਕਰਕੇ ਉਹਦਾ ਠੰਡੀ ਆ।
ਠੀਕ ਆ, ਤੇ ਆਹ ਦੇਖ ਸਕਦੇ ਆ, ਬਾਕੀ ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ।
ਸੈਂਪਲ ਹੀ ਬਣਾ ਦੇ ਦਾ ਆਉਂਦਾ ਵਾ ਤੇ ਪੰਜ ਸੈਂਪਲ ਆਉਂਦਾ, ਬੰਦਾ ਬਾਹਰ ਚੱਲਿਆ ਜੋ।
ਠੀਕ ਆ, ਤੇ ਦੋ ਸੂਈਆਂ ਵਾ, ਇੱਕ ਗੱਭਣ ਆ ਆਪਣੀ, ਇੱਥੇ ਆ ਕੇ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ।